ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਫੇਸਬੁੱਕ ਪੇਜ ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਅੱਜ ਦਾ ਵਿਸ਼ਾ ਲੋਕ ਸਾਹਿਤ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਲੋਕ ਸਾਹਿਤ ਕਿਸ ਨੂੰ ਕਹਿੰਦੇ ਨੇ, ਉਸ ਦਾ ਰਚੇਤਾ, ਉਸ ਦੀ ਮਹੱਤਤਾ ਤੇ ਲੋਕ ਸਾਹਿਤ ਕਿਹੜੇ-ਕਿਹੜੇ ਵਿਸ਼ੇ ਸ਼ਾਮਲ ਹਨ, ਇਸ ਬਾਰੇ ਜਾਣਕਾਰੀ ਦਾਂਗੀ। ਲੋਕ ਸਾਹਿਤ, ਲੋਕ ਸਾਹਿਤ ਤੋਂ ਭਾਵ ਲੋਕਾਂ ਦੁਆਰਾ ਲਿਖਿਆ ਸਾਹਿਤ। ਲੋਕ ਸਾਹਿਤ ਦੀ ਕਿਸੇ ਵੀ ਰਚਨਾ ਦਾ ਲੇਖਕ ਕੋਈ ਅਗਿਆਤ ਵਿਅਕਤੀ ਹੁੰਦਾ ਹੈ। ਭਾਵ ਜਿਹੜਾ ਸਾਹਿਤ ਲੋਕਾਂ ਦੁਆਰਾ ਲਿਖਿਆ ਜਾਂਦਾ ਹੈ, ਪ੍ਰਚਾਰਿਆ ਜਾਂਦਾ ਹੈ, ਪੜ੍ਹਿਆ ਜਾਂਦਾ ਹੈ ਤੇ ਜਿਸ ਦਾ ਜਿਹੜਾ ਲੇਖਕ ਹੈ ਕੋਈ ਗੁਮਨਾਮ ਵਿਅਕਤੀ ਹੁੰਦਾ ਹੈ, ਉਸ ਨੂੰ ਲੋਕ ਸਾਹਿਤ ਕਹਿੰਦੇ ਹਨ। ਲੋਕ ਸਾਹਿਤ ਦੀ ਅਸਲ ਤੇ ਵਡੇਰੀ ਪਰੰਪਰਾ ਇਸ ਦਾ ਮੌਖਿਕ ਰੂਪ ਹੈ। ਲੋਕ ਸਾਹਿਤ ਜਿਹੜਾ ਹੈ ਮੌਖਿਕ ਰੂਪ ਵਿੱਚ ਪੀੜ੍ਹੀ ਦਰ ਪੀੜ੍ਹੀ ਸਾਡੇ ਕੋਲ ਜ਼ੁਬਾਨੋਂ ਜ਼ੁਬਾਨੀ ਮੌਖਿਕ ਰੂਪ ਵਿੱਚ ਪਹੁੰਚਦਾ ਹੈ। ਲੋਕ ਸਾਹਿਤ ਦੇ ਭਾਵੇਂ ਕਿਸੇ ਵੀ ਰੂਪ ਨੇ ਲਿਖਤੀ ਰੂਪ ਧਾਰਨ ਕੀਤਾ ਹੋਵੇ ਜਾਂ ਨਹੀਂ, ਪਰ ਇਹ ਸੋਹ ਸਵਾਦ ਦੀ ਤ੍ਰਿਪਤੀ ਪੂਰਨ ਰੂਪ ਵਿੱਚ ਕਰਦਾ ਹੈ। ਸੋਹ ਸਵਾਦ ਕੀ ਹੁੰਦਾ ਹੈ? ਜਦੋਂ ਕਿਸੇ ਰਚਨਾ ਨੂੰ ਪੜ੍ਹ ਕੇ ਸਾਡਾ ਮਨ ਆਨੰਦਿਤ ਹੁੰਦਾ ਹੈ, ਆਨੰਦ ਦੀ ਅਵਸਥਾ ਵਿੱਚ ਆਉਂਦਾ ਹੈ, ਸਾਨੂੰ ਸੰਤੁਸ਼ਟੀ ਪ੍ਰਾਪਤ ਹੁੰਦੀ ਹੈ, ਉਸ ਨੂੰ ਸੋਹ ਸਵਾਦ ਕਹਿੰਦੇ ਹਨ। ਲੋਕ ਸਾਹਿਤ ਸਾਡੀ ਭਾਸ਼ਾ ਤੇ ਸੱਭਿਆਚਾਰ ਦਾ ਅਮੀਰ ਖਜ਼ਾਨਾ ਹੈ। ਕਿਸੇ ਵੀ ਭਾਸ਼ਾ ਦਾ ਤੇ ਸੱਭਿਆਚਾਰ ਦਾ ਜਿਹੜਾ ਅਮੀਰ ਖਜ਼ਾਨਾ ਹੈ, ਉਹ ਕੀ ਹੁੰਦਾ ਹੈ ਜੀ? ਲੋਕ ਸਾਹਿਤ। ਪਿਛਲੇ ਕੁਝ ਸਮੇਂ ਤੋਂ ਲੋਕ ਸਾਹਿਤ ਨੂੰ ਲਿਖਤੀ ਰੂਪ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲਾਂ ਜਿਹੜਾ ਸੀ ਲੋਕ ਸਾਹਿਤ ਮੌਖਿਕ ਰੂਪ ਵਿੱਚ ਜਿਹੜਾ ਹੈ ਉਹ ਸਾਡੇ ਤੱਕ ਆਇਆ, ਲੇਕਿਨ ਹੁਣ ਅਗਲੀਆਂ ਪੀੜ੍ਹੀਆਂ ਤੱਕ ਸਹੀ ਰੂਪ ਤੱਕ ਪਹੁੰਚੇ, ਇਸ ਕਰਕੇ ਇਸ ਨੂੰ ਲਿਖਤੀ ਰੂਪ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕ ਸਾਹਿਤ ਲੋਕਾਂ ਦੀਆਂ ਸਮੂਹਿਕ ਰੀਝਾਂ, ਉਮੰਗਾਂ, ਦੁੱਖਾਂ, ਗਮਾਂ ਸਮੇਤ ਵਿਸ਼ਵਾਸਾਂ, ਧਾਰਨਾਵਾਂ, ਰਹੁ ਰੀਤਾਂ, ਰੂੜੀਆਂ ਆਦਿ ਨਾਲ ਓਤ-ਪੋਤ ਹੁੰਦਾ ਹੈ। ਭਾਵ ਲੋਕ ਸਾਹਿਤ ਲੋਕਾਂ ਦੀਆਂ ਉਮੰਗਾਂ, ਰੀਝਾਂ, ਦੁੱਖਾਂ, ਕਲੇਸ਼ਾਂ ਦੀ ਜਿਹੜੀ ਗੱਲ ਹੈ ਉਹ ਕਰਦਾ ਹੈ। ਲੋਕ ਸਾਹਿਤ ਮਨ ਦੀਆਂ ਬਿਰਤੀਆਂ ਵਿੱਚ ਸਹਿਜ ਸੁਭਾਵਿਕ ਪੈਦਾ ਹੁੰਦਾ ਹੈ ਅਤੇ ਅਚੇਤ ਮਨ ਵਿੱਚ ਇਸ ਦੀ ਸਿਰਜਣਾ ਹੁੰਦੀ ਹੈ। ਲੋਕ ਸਾਹਿਤ ਦੀ ਉਤਪਤੀ ਸਹਿਜ ਸੁਭਾਵਿਕ ਹੁੰਦੀ ਹੈ। ਅਚੇਤ ਮਨ, ਜਿੱਥੇ ਸਾਡੀਆਂ ਦੱਬੀਆਂ ਖੁਆਇਸ਼ਾਂ ਜੋ ਨੇ, ਉਹ ਦੱਬੀਆਂ ਹੋਈਆਂ ਖੁਆਇਸ਼ਾਂ ਦਾ ਜ਼ਿਕਰ ਜਿੱਥੇ ਕੀਤਾ ਜਾਂਦਾ ਹੈ, ਉਹਨੂੰ ਅਚੇਤ ਮਨ ਕਹਿੰਦੇ ਨੇ, ਉੱਥੇ ਜਿਹੜੀ ਇਸ ਦੀ ਉਤਪਤੀ ਹੁੰਦੀ ਹੈ। ਲੋਕ ਸਾਹਿਤ ਤਾਂ ਉਸ ਸ਼ੀਸ਼ੇ ਵਾਂਗ ਹੈ ਜਿਸ ਵਿੱਚੋਂ ਕਿਸੇ ਜਾਤੀ ਦੀ ਸਮੁੱਚੀ ਨਕਸ਼ ਨੁਹਾਰ ਤੇ ਉਸਦੇ ਅਚੇਤ ਮਨ ਦੀ ਹਰ ਭਾਵਨਾ ਨੂੰ ਦੇਖਿਆ ਜਾ ਸਕਦਾ ਹੈ। ਲੋਕ ਸਾਹਿਤ ਕਿਸੇ ਵੀ ਸਮਾਜ ਦਾ ਸ਼ੀਸ਼ਾ ਹੈ ਜਿਸ ਵਿੱਚ ਉਸ ਸਮਾਜ ਦੀ ਜਾਤੀ ਦੀ ਪੂਰੀ ਨਕਸ਼ ਨੁਹਾਰ, ਉਹਦੀਆਂ ਭਾਵਨਾਵਾਂ ਨੂੰ ਜਿਹੜਾ ਹੈ ਉਹ ਦੇਖਿਆ ਜਾ ਸਕਦਾ ਹੈ। ਹੁਣ ਗੱਲ ਕਰਦੇ ਹਾਂ ਲੋਕ ਸਾਹਿਤ ਦਾ ਵਿਸ਼ਾ ਖੇਤਰ। ਇਸ ਵਿੱਚ ਲੋਕ ਗੀਤ, ਲੋਕ ਵਾਰਤਕ, ਬੁਝਾਰਤਾਂ, ਅਖਾਣ, ਮੁਹਾਵਰੇ ਆਦਿ ਜਿਹੜੇ ਹੈ ਉਹ ਸ਼ਾਮਲ ਹੁੰਦੇ ਹਨ। ਸੋ ਇਸ ਤਰ੍ਹਾਂ ਇਸ ਵੀਡੀਓ ਦੇ ਵਿੱਚ ਲੋਕ ਸਾਹਿਤ ਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਕਿ ਲੋਕ ਸਾਹਿਤ ਕੀ ਹੈ, ਇਸ ਦੀ ਉਤਪਤੀ ਕਿਵੇਂ ਹੋਈ, ਇਹ ਸਾਡੇ ਤੱਕ ਕਿਵੇਂ ਪਹੁੰਚਿਆ ਤੇ ਇਸ ਦਾ ਵਿਸ਼ਾ ਖੇਤਰ ਕੀ ਹੈ। ਕਿਰਪਾ ਕਰਕੇ ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।